ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਦੀਆਂ ਮੁਸ਼ਕਲਾਵਾਂ ਦਿਖਾਈ ਦੇ ਰੀਆਂ ਨੇ ਵਿਜੀਲੈਂਸ ਬਿਊਰੋ ਤੇ ਚੰਡੀਗੜ੍ਹ ਟੈਕਨੀਕਲ ਟੀਮ ਦੇ ਵੱਲੋਂ ਉਹਨਾਂ ਦੇ ਘਰ ਤੇ ਛਾਪੇਮਾਰੀ ਕੀਤੀ ਗਈ ਕੋਠੀ ਦੀਆਂ ਕੰਧਾਂ ਦੀ ਮੰਤੀ ਕੀਤੀ ਗਈ ਦੱਸਦੀ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਇਹ ਵੱਡੀ ਕਾਰਵਾਈ ਕੀਤੀ ਗਈ ਹੈ ਜਿਸ ਤੋਂ ਬਾਅਦ ਕਾਂਗੜ ਦੀਆਂ ਮੁਸ਼ਕਲਾਵਾਂ ਵਿੱਚ ਵਾਧਾ ਹੋ ਸਕਦਾ ਹੈ ਲਗਾਤਾਰ ਛਾਪੇਮਾਰੀ ਤੋਂ ਬਾਅਦ ਉਹਨਾਂ ਦੇ ਘਰ ਦੀ ਛਾਪੇਮਾਰੀ ਕੀਤੀ ਗਈ ਹੈ ਜਿਸ ਤੋਂ ਬਾਅਦ ਕੋਠੀ ਦੀਆਂ ਕੰਧਾਂ ਦੀ ਮੰਤੀ ਕੀਤੀ ਗਈ ਤੇ ਹੋਰ ਵੀ ਕਈ ਜਗਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ 11 ਵਜੇ ਤੋਂ ਲੈ ਕੇ 3 ਵਜੇ ਤੱਕ ਇਹ ਛਾਪੇਮਾਰੀ ਚੱਲੀ ਹੈ ਜਿਸ ਦੌਰਾਨ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ ਇਹਨਾਂ ਦੇ ਗੁਰਪ੍ਰੀਤ ਸਿੰਘ ਕੰਗੜ ਸਾਬਕਾ ਮੰਤਰੀ ਜਿਹੜੇ ਨੇ ਇਹਨਾਂ ਦੀ ਸਾਡੇ ਕੋਲ ਵਿਜੀਲੈਂਸ ਇਨਕੁਆਰੀ ਚੱਲਦੀ ਹੈ ਉਸ ਵਿਜੀਲੈਂਸ ਇਨਕੁਆਰੀ ਦੇ ਵਿੱਚ ਜਿਹੜੇ ਇਹਨਾਂ ਨੇ ਐਸੈਟਸ ਬਣਾਏ ਹੋਏ ਨੇ ਕੋਈ ਡਿਸਪੋਜ਼ਪੋਜੀਸ਼ਨਲ ਐਸੈਟਸ ਦੇ ਰਿਗਾਰਡਿੰਗ ਹੈਗੀ ਹੈ ਜੇ ਕੋਈ ਐਸੈਟ ਆਮਦਨ ਤੋਂ ਵੱਧ ਸਰਤਾਂ ਤੋਂ ਬਣਾਈ ਹੋਈ ਹੈਗੀ ਉਹਦੇ ਸਬੰਧ ਵਿੱਚ ਅਸੀਂ ਇਨਕੁਆਰੀ ਕਰ ਰਹੇ ਹਾਂ ਇਨਕੁਆਰੀ ਦੇ ਦੌਰਾਨ ਜਿਹੜੇ ਇਹਨਾਂ ਦੇ ਫਰਮਾਂ ਨੇ ਜਾਂ ਇਹਨਾਂ ਦੇ ਹੋਰ ਮਤਲਬ ਜਿੱਥੇ-ਜਿੱਥੇ ਇਹਨਾਂ ਨੇ ਆਪਦੀ ਇਨਵੈਸਟਮੈਂਟ ਕੀਤੀ ਹੈਗੀ ਉਹਦੀ ਵੈਰੀਫਿਕੇਸ਼ਨ ਤਕਰੀਬਨ ਅਸੀਂ ਲਗਭਗ ਕਰ ਚੁੱਕੇ ਹਾਂਗੇ ਜਿਹੜੇ ਇਹਨਾਂ ਦੀ ਕੋਠੇ ਦੀ ਕੰਸਟਰਕਸ਼ਨ ਹੋਈ ਹੈ ਘਰ ਦੇ ਵਿੱਚ ਉਹ ਇਹਨਾਂ ਦਾ ਜਿਹੜਾ ਜੱਦੀ ਘਰ ਆ ਉਹਦੀ ਉਸ ਦੇ ਵਿੱਚ ਉਹਨਾਂ ਨੇ ਕਾਫੀ ਕੁਝ ਰਿਨੋਵੇਸ਼ਨ ਵੀ ਕੀਤੀ ਹੋਈ ਹੈ ਕੁਝ ਕੰਸਟਰਕਸ਼ਨ ਨਵੇਂ ਵੀ ਕੀਤੀ ਹੋਈ ਹੈ ਉਹਦੇ ਸਬੰਧ ਦੇ ਵਿੱਚ ਅਸੀਂ ਡਿਸਪਰਪੋਰਸ਼ਨਡ ਐਸੈਟਸ ਦੀ ਮੈਜ਼ਰਮੈਂਟ ਕਰਾਉਣ ਦੇ ਸਬੰਧ ਵਿੱਚ ਸਾਡੀਆਂ ਜਿਹੜੀਆਂ ਟੈਕਨੀਕਲ ਟੀਮਸ ਅੱਜ ਚੰਡੀਗੜ੍ਹ ਤੋਂ ਆਈਆਂ ਸੀ ਉਹ ਟੈਕਨੀਕਲ ਟੀਮਸ ਦੇ ਨੇ ਜਿਹੜਾ ਸਾਡਾ ਇਹ ਸਾਰਾ ਇਹਨਾਂ ਦੇ ਘਰ ਦੀ ਜਿਹੜੀ ਮੈਜ਼ਰਮੈਂਟ ਕਰਨ ਵੇਲੇ ਮੈਂ ਜਦੋਂ ਇਹਨਾਂ ਨੂੰ ਗੁਰਪ੍ਰੀਤ ਕਾਂਗੜ ਜੀ ਨੂੰ ਕਾਲ ਕੀਤਾ ਵੀ ਅੱਜ ਅੱਜ ਵਾਸਤੇ ਨਾਲ ਟਾਈਮ ਸੀ ਉਹ ਕਹਿੰਦੇ ਵੀ ਮੈਂ ਮੀਟਿੰਗ 'ਚ ਬਾਹਰ ਆ ਮੇਰਾ ਲੜਕਾ ਤੇ ਸਾਡੇ ਕੇਂਦਰਜੀਤ ਆ ਉਹ ਤੁਹਾਡੇ ਕੋਲ ਪ੍ਰੈਜ਼েন্ট ਹੋਣਗੇ ਤੁਸੀਂ ਉਹਨੂੰ ਦੀ ਕਿਹਾ ਅਜਰੇ 'ਚ ਕਰ ਲਓ ਤਾਂ ਅਸੀਂ ਉੱਥੇ ਜਾ ਕੇ ਜੋ ਸਾਡੀ ਟੀਮ ਚੱਲੀ ਗਈ ਸਾਰਾ ਅਸੀਂ ਮੈਜ਼ਰਮੈਂਟ ਕੀਤੀ ਹੈ ਅੰਦਰ ਜਿਹੜਾ ਘਰ ਦੇ ਵਿੱਚ ਨਵੀਂ ਕੰਸਟਰਕਸ਼ਨਸ ਵਗੈਰਾ ਹੋਈਆਂ ਨੇ ਸਾਰੀਆਂ ਉਹ ਅਸੀਂ ਵੈਰੀਫਾਈ ਕਰ ਲਈਆਂ ਉਥੋਂ ਜਿਹੜੀ ਸਾਡੀ ਟੀਮ ਨੇ ਕੁਝ ਇਹਨਾਂ ਦੇ ਪੁਰਾਣਾ ਜਿਹੜਾ ਪਿਛਲੇ ਪਾਸੇ ਘਰ ਦੇ ਵਿੱਚ ਜਿਹੜੀ ਕੁਝ ਕੰਸਟਰਕਸ਼ਨ ਨਵੀਂ ਹੋਈ ਸੀਗੀ ਉਹਦੇ ਸਬੰਧ ਦੇ ਵਿੱਚ ਜਦੋਂ ਅਸੀਂ ਉਹ ਚੈੱਕ ਕਰਨ ਵਾਸਤੇ ਇੱਕ ਦੋ ਕਮਰੇ ਇਹਨਾਂ ਦੇ ਖੋਲਵਾ ਕੇ ਚੈੱਕ ਕਰਨੇ ਸੀ ਤਾਂ ਇਹ ਓਬਜੈਕਸ਼ਨ ਕਰਦੇ ਸੀ ਕਹਿੰਦੇ ਵੀ ਮੈਂ ਪ੍ਰੈਜ਼ੈਂਟ ਨਹੀਂ ਹੈਗਾ ਤੁਸੀਂ ਇੱਥੇ ਨਾ ਕਰੋ ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡਾ ਬੇਟਾ ਪ੍ਰੈਜ਼ੈਂਟ ਆ ਤਾਂ ਵੀ ਜੇ ਤੁਸੀਂ ਤੁਹਾਨੂੰ ਲੱਗਦਾ ਹੈਗਾ ਤਾਂ ਉਹ ਕਹਿੰਦੇ ਵੀ ਨਹੀਂ ਮੇਰਾ ਬੇਟਾ ਵੀ ਚੱਲਿਆ ਤਾਂ ਉਹ ਉਹਦਾ ਬੇਟਾ ਵੀ ਉਥੋਂ ਸਾਡੇ ਕੋਲੋਂ ਕਹਿੰਦਾ ਵੀ ਮੈਂ ਵੀ ਜਾ ਰਿਹਾ ਜੀ ਮੈਂ ਉਹਨਾਂ ਨੂੰ ਸਹਾਇਕ ਨਹੀਂ ਕੀਤਾ ਇਸ ਕਰਕੇ ਉਹ ਦੋ ਕਮਰਿਆਂ ਦੀ ਜਿਹੜੀ ਸੀਗੀ ਮੇਜਰਮੈਂਟ ਸਾਡੀ ਟੈਕਨੀਕਲ ਟੀਮ ਨਹੀਂ ਕਰ ਪਾਈ ਬਾਕੀ ਤਕਰੀਬਨ ਸਾਰੇ ਘਰ ਦੀ ਅਸੀਂ ਜਿਹੜੀ ਮੇਜਰਮੈਂਟ ਕਰ ਲਈ ਹੈ ਤੇ ਉਹਦੀ ਸਾਡੀ ਟੈਕਨੀਕਲ ਟੀਮ ਜਿਹੜੀ ਰਿਪੋਰਟ ਬਣਾਉਗੀ ਜਿਹੜੀ ਰਹਿ ਗਈ ਹੈ ਕਿਉਂਕਿ ਸਾਈਨ ਵੀ ਨਹੀਂ ਸੀ ਕਰ ਰਹੇ ਕਿਉਂਕਿ ਸਾਈਨ ਕਰਵਾਉਣੇ ਸੀ ਇਸ ਕਰਕੇ ਉਹਨਾਂ ਨੇ ਸਾਈਨ ਆ ਕਰਨ ਤੋਂ ਮਤਲਬ ਬਚਣ ਵਾਸਤੇ ਉਹ ਮੌਕੇ ਤੋਂ ਚਲੇ ਗਏ ਕਿੰਨਾ ਕੁ ਰਹਿ ਗਿਆ ਹਜੇ ਇਸ ਦਾ ਜਿਹੜਾ ਬੈਲੈਂਸ ਜੀ ਆਪਾਂ ਦੇਖੀਏ ਤਾਂ ਕਿਉਂਕਿ ਲਗਾਤਾਰ ਉਹ ਤੁਹਾਡੇ ਕੋਲੇ ਇੱਥੇ ਮੈਨੂੰ ਲੱਗਦਾ ਵੀ 12-15 ਵਾਰ ਆ ਚੁੱਕੇ ਨੇ ਬਿਲਕੁਲ ਠੀਕ ਹੈ ਕਾਫੀ ਵਾਰ ਹੀ ਆ ਗਏ ਸਾਡੇ ਕੋਲ ਬਟ ਉਹਨਾਂ ਦੇ ਵਿੱਚ ਕਈ ਚੀਜ਼ਾਂ ਦੇ ਵਿੱਚ ਉਹਨਾਂ ਦੇ ਕੋਲ ਕੁਝ ਕਈ ਉਹਦੇ ਡਾਕੂਮੈਂਟ ਨਹੀਂ ਹੁੰਦੇ ਕਦੇ ਉਹ ਆਉਂਦੇ ਸਾਡੇ ਕੋਲੇ ਕਈ ਚੀਜ਼ਾਂ ਨੂੰ ਸਰਟ ਕਲੀਅਰिफाई ਨਹੀਂ ਕਰ ਪਾ ਯਾਰ ਬਾਕੀ ਇਹਨਾਂ ਦੇ ਫਾਰਮਸ ਨੇ ਕੁਝ ਕਾਫੀ ਖੁੱਲੀਆਂ ਆਈਆਂ ਜਿਵੇਂ ਕੰਗਲ ਟ੍ਰੇਡਿੰਗ ਹੈ ਥਾਲੀਵਾਲ ਹੈਗੀ ਹੈ ਮਾਲਵਾ ਐਗਰੋ ਹੈ ਤੇ ਜਿਹੜੇ ਮਾਲ ਖੁੱਲੇ ਹੋਏ ਨੇ ਆਪਣੇ ਭਾਂਡਿਆ ਆ ਉਹਦੇ ਵਿੱਚ ਇਹਨਾਂ ਦੀ ਪਾਰਟਨਰਸ਼ਿਪ ਹੈਗੀ ਇੱਕ ਮੁੱਗੇ ਆ ਉਹਨਾਂ ਸਾਰਿਆਂ ਦਾ ਜਿਹੜਾ ਰਿਕਾਰਡ ਹੈ ਵੈਰੀਫਾਈ ਕਰਨ ਦੇ ਉੱਤੇ ਟਾਈਮ ਲੱਗ ਰਿਹਾ ਕਿਉਂਕਿ ਜਗ੍ਹਾ ਜਗ੍ਹਾ ਦਿੱਤੇ ਇਹਨਾਂ ਦੇ ਅਕਾਊਂਟਸ ਨੇ ਕਿ ਜਗ੍ਹਾ ਜਗ੍ਹਾ ਤੇ ਕਾਫੀ ਇਹਨਾਂ ਦੇ ਅਕਾਊਂਟਸ ਦੀ ਛਾਣਬੇਣ ਕੀਤੀ ਜਾ ਰਹੀ ਹੈ ਉਹ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਜਿਹੜੀ ਇਹਨਾਂ ਦੀ ਆਮਦਨ ਕਿੰਨੀ ਹੈ ਤੇ ਖਰਚੇ ਇਹਨਾਂ ਦੇ ਕਿੰਨੇ ਨੇ ਉਹਦੇ ਸਿਰ ਜਿਹੜੀ ਸਾਡੀਆਂ ਟੀਮਜ਼ ਦੇ ਕੋਲੇ ਅਸੀਂ ਡਿਸਕਸ ਵੀ ਕਰ ਲੈਂਦੇ ਆ ਤੇ ਉਹ ਸਾਰੀ ਚੀਜ਼ ਨੂੰ ਅਸੀਂ ਵੈਰੀਫਾਈ ਕਰਾ ਕੇ ਸਾਡੇ ਆਡਿਟਰ ਆਫਿਸਰਸ ਨੇ ਉਹਨਾਂ ਤੋਂ ਵੀ ਵੈਰੀਫਾਈ ਕਰ ਉਸ ਤੋਂ ਬਾਅਦ ਅਸੀਂ ਸਾਰਾ ਫਾਈਨਲਾਈਜ਼ ਕਰਾਂਗੇ ਜੀ ਇਹਨੂੰ ਇਸ ਕਰਕੇ ਟਾਈਮ ਲੱਗ ਰਿਹਾ ਹੈ। ਕਾਫੀ ਲੰਮਾ ਸਮਾਂ ਲੱਗ ਗਿਆ ਇਸ ਮਾਮਲੇ ਦੇ ਵਿੱਚ। ਲੇਕਿਨ ਹੁਣ ਜੇ ਦੇਖਿਆ ਜਾਵੇ ਤਾਂ ਉਹਨਾਂ ਦੇ ਘਰ ਤੱਕ ਜਿਹੜਾ ਦੁਬਾਰੇ ਫਿਰ ਰੀਮਾਈਂਡਿੰਗਾਂ ਜਾਣ ਦੀਆਂ ਨਹੀਂ ਉਹਨਾਂ ਦਾ ਘਰ ਦੀ ਅਪਰੋਕਸੀਮੇਟਲੀ ਸਾਰੀ ਅਸੀਂ ਕਰ ਲਈ ਹੈ। ਜਿਹੜੀ ਰਹੇਗੀ ਆ ਕੁਝ ਇੱਕ ਅੱਧੇ ਕਮਰੇ ਦੀ ਜਾਂ ਹੋਰ ਹੈਗੀ ਉਹਦੀ ਉਹਨਾਂ ਨਾਲ ਅਸੀਂ ਫਿਰ ਦੁਬਾਰੇ ਸਾਡੀ ਟੀਮ ਨੇ ਜੇ ਅਸੀਂ ਸਾਡੀ ਟੀਮ ਜਿਹੜੀ ਹੈਗੀ ਉਹਦੇ ਉਹਨਾਂ ਦੇ ਸਹਿਯੋਗ ਨਾ ਕਰਨ ਕਰਕੇ ਸਾਨੂੰ ਥੋੜੀ ਦਿੱਕਤ ਆਈ ਹੈ ਪਹਿਲਾਂ ਤਾਂ ਸਹਿਯੋਗ ਕਰਦੇ ਰਹੇ ਆ ਬਟ ਉਹ ਜਦੋਂ ਕੋਈ ਬੈਡਰੂਮ ਨੇ ਉਹਨਾਂ ਦੇ ਉੱਤੇ ਥੋੜੇ ਇਤਰਾਜ਼ ਕਰਦੇ ਸੀਗੇ ਵੀ ਸਾਡੇ ਕਿਉਂ ਚੈੱਕ ਕਰ ਰਹੇ ਹੋ ਤੁਸੀਂ ਜਦ ਕਿ ਸਾਡੀ ਜਿਹੜੀ ਟੀਮ ਹੈਗੀ ਸਾਰਾ ਸਾਨੂੰ ਚੈੱਕ ਕਰਨਾ ਹੀ ਪੈਂਦਾ ਖਲਕ-ਖਲਕੀ ਚੀਜ਼ ਉਹਦੇ ਚ ਕਰਦੇ ਵਿੱਚ ਕੀ ਕੀ ਕਿੰਨੇ ਕਿੰਨੇ ਕੰਸਟਰਕਸ਼ਨ ਹੋਈ ਹੈ ਕਿਤੇ ਨਵੀਂ ਹੋਈ ਹੈ ਜਾਂ ਪੁਰਾਣੀ ਹੋਈ ਹੈ ਉਹ ਸਾਨੂੰ ਚੈੱਕ ਕਰਨੀ ਪੈਂਦੀ ਕੁਝ ਲੱਗਦਾ ਹੈ ਇਸ ਦੇ ਵਿੱਚ ਕੁਝ ਆਉਣ ਵਾਲੇ ਸਮਾਂ ਦੇ ਵਿੱਚ ਹੋਰ ਜਿਹੜਾ ਉਚੋੜ ਰਿਹਾ ਹੈ ਇਹਦੇ ਚਾ ਜੀ ਜਿਹੜੇ ਚੈਕਿੰਗ ਕਰਨ ਉਪਰੰਤ ਹੀ ਪਤਾ ਲੱਗੂਗਾ ਕਿਉਂਕਿ ਇਹ ਡਿਟੇਲ ਸਾਡੀ ਫਾਈਨਲਾਈਜ਼ ਹੋਣੀ ਹੈ ਕਿਉਂਕਿ ਇਹਦੇ ਚ ਸਾਡੀ ਟੀਮ ਨੇ ਜੋ ਰਿਪੋਰਟ ਦੇਣੀ ਹੈ ਉਹਦੇ ਮੁਤਾਬਿਕ ਸਾਨੂੰ ਫਾਈਨਲਾਈਜ਼ ਕਰਨਾ ਪਊਗਾ ਜੀ